ਬੀਤੇ ਦਿਨੀ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਵਾਰਡ ਨੰਬਰ ਬਾਰਾਂ ਦੇ ਵਿੱਚ ਇੱਕ ਮਰੀਜ਼ ਦੀ ਮੌਤ ਹੋ ਗਈ। ਪਰਿਵਾਰ ਦੇ ਮੈਂਬਰਾਂ ਨੇ ਆਖਿਆ ਕਿ ਸਾਡੇ ਮਰੀਜ਼ ਦੀ ਮੌਤ ਡਾਕਟਰ ਦੀ ਅਣਗਹਿਲੀ ਤੇ ਨਰਸਾਂ ਵੱਲੋਂ ਗਲਤ ਟੀਕਾ ਲਗਾਉਣ ਤੇ ਹੋਈ ਹੈ। ਇਸ ਬਾਬਤ ਪਰਿਵਾਰ ਦੇ ਮੈਂਬਰਾਂ ਵੱਲੋਂ ਹੰਗਾਮਾ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪਰਿਵਾਰ ਦੇ ਮੈਂਬਰਾਂ ਨੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਗਲਤ ਟੀਕੇ ਲਾਏ ਨੇ ਜੀ।
ਇੱਕ ਮਿੰਟ ਜੋ ਬੋਲ। ਕੀ ਨਾਮ ਹੈ ਆਪਣਾ?
ਮੇਰਾ ਅਮਰੀਕ ਸਿੰਘ ਨਾਂ ਜੀ।
ਕੀ ਗੱਲ ਹੋਈ ਹੈ? ਕੀ ਗੱਲ ਹੋਈ ਹੈ ਸਰ?
ਮੇਰੇ ਪਾਪਾ ਨੇ ਜੀ ਇਹ ਸੁਖਦੇਵ ਸਿੰਘ, ਇਹਨਾਂ ਨੇ ਉਹ ਲਾਇਆ ਪੋਲੀਮੈਕਸ ਟੀਕਾ, ਉਹਦੀ ਡੋਜ਼ ਤੇਜ਼ ਲਾਈ ਇਹਨਾਂ ਨੇ, ਸਾਢੇ ਸੱਤ ਲੱਖ ਤੋਂ ਉੱਪਰ ਲਾਈ। ਉਹਦੇ ਬਾਅਦ ਇਹਨਾਂ ਨੇ ਦਸ ਟੀਕੇ ਹੋਰ ਲਾਏ, ਸੱਤ ਅੱਠ ਟੀਕੇ ਘੱਟੋ ਘੱਟ, ਕਦੇ ਟੀਕੇ ਨਹੀਂ ਲੱਗਦੇ। ਅੱਜ ਇਹਨਾਂ ਨੇ ਸਾਰੀ ਕੱਲ੍ਹ ਰਿਪੋਰਟਾਂ ਕਰੀਆਂ, ਰਿਪੋਰਟਾਂ ਕਰਨ ਤੋਂ ਬਾਅਦ ਟੀਕੇ ਲਾ ਰਹੇ ਨੇ। ਜਿਹਨਾਂ ਨੂੰ ਪਤਾ ਰਿਪੋਰਟ 'ਚ ਖਰਾਬ ਆ ਰਿਹਾ ਕੁਛ, ਨਾ ਲਾਉਣ ਟੀਕੇ, ਘਰੇ ਭੇਜ ਦਿੰਦੇ। ਇਹ ਟੀਕੇ ਲਾ ਲਾ ਕੇ ਜਾਣ ਕੇ ਮਾਰਿਆ ਜੀ ਇਹਨਾਂ ਨੇ। ਉਹ ਠੀਕ ਦੇ ਜੀ, ਰੋਟੀ ਖਾਂਦੇ ਤੇ ਜੀ, ਜਾਣ ਕੇ ਟੀਕਾ ਲਾਇਆ ਜੀ ਇਹਨਾਂ ਨੇ ਜੀ।
ਹੋਇਆ ਕੀ ਸੀ ਇਹਨਾਂ ਨੂੰ?
ਹੋਇਆ ਬਸ ਪਿਸ਼ਾਬ 'ਚ ਦਿੱਕਤ ਆਉਂਦੀ ਸੀ ਇਕੱਲੇ ਪਿਸ਼ਾਬ, ਟੀਕੇ ਲੱਗ ਰਹੇ, ਰਿਪੋਰਟਾਂ ਰੋਜ਼ ਕਰ ਰਹੇ ਤੇ ਇਹ ਬਾਹਰੋਂ ਇਕੱਠਾ ਕਰਾ ਕੇ ਟਿਕਟ ਕਰਦੇ ਤੇ ਜੀ ਇਹ। ਤੇ ਉਹ ਜਿਹੜਾ ਡਾਕਟਰ ਸੀ ਉਹ ਨਾਲ ਦੀ ਨਾਲ ਭੱਜ ਗਿਆ, ਉਹ ਖੜਿਆ ਨਹੀਂ ਹੈਗਾ ਕੋਈ।
ਆਸ਼ੀਸ਼ ਭਗਤ ਡਾਕਟਰ ਸੀਗੇ।
ਕੀ ਨਾਮ ਹੈ ਡਾਕਟਰ ਦਾ?
ਆਸ਼ੀਸ਼ ਭਗਤ ਸੀਗੇ ਜੀ।
ਅਸੀਂ ਅਸੀਤ ਭਗਤ ਸੀਗਾ ਜੀ।
ਤੇ ਉਹ ਤੁਹਾ- ਤੁਹਾਡੇ ਪੇਰੈਂਟਸ ਨਾਲ ਕੋਈ ਗੱਲਬਾਤ ਨਹੀਂ ਹੋਈ ਉਹਨਾਂ ਦੀ?
ਕੋਈ ਬਾਰਾਂ ਨੰਬਰ ਵਾਰਡ 'ਚ ਸੀਗੀ ਜੀ।
ਬਾਰਾਂ ਨੰਬਰ ਵਾਰਡ ਸੀਗੇ ਆਸ਼ੀਸ਼ ਭਗਤ ਡਾਕਟਰ ਸੀਗੇ ਜੀ।
ਹੁਣ ਤੱਕ ਕੋਈ ਤੁਹਾਡੇ ਕੋਲ ਅਪਰੋਚ ਕੀਤੀ ਹੈ ਅਫੀਸ਼ੀਅਲ
ਕੋਈ ਡਾਕਟਰ ਨਹੀਂ ਆਇਆ ਜੀ।
ਕੋਈ ਡਾਕਟਰ ਨਹੀਂ ਆਇਆ ਜੀ, ਕੋਈ ਵੀ ਨਹੀਂ।
ਪੁਲਿਸ ਵਾਲੇ ਆਉਂਦੇ ਨੇ, ਕਹਿੰਦੇ ਨੇ ਇੱਧਰ ਆਇਓ, ਉੱਧਰ ਆਇਓ ਜੀ,
ਪੁਲਿਸ ਵਾਲੇ ਆਉਂਦੇ ਨੇ, ਗੱਲ ਕਰਕੇ ਵਗ ਜਾਂਦੇ ਨੇ ਵੀ ਡਾਕਟਰ ਆ ਰਹੇ ਨੇ, ਆ ਰਹੇ ਨੇ, ਕੋਈ ਨਹੀਂ ਆਉਂਦਾ ਜੀ। ਸਾਨੂੰ ਤਿੰਨ ਘੰਟੇ ਤੋਂ ਜ਼ਿਆਦਾ ਟਾਈਮ ਹੋ ਗਿਆ ਹੋਊਗਾ ਜੀ।
ਕੋਈ ਨਹੀਂ ਆ ਰਿਹਾ ਜੀ ਉਰੇ ਜੀ।
ਮੇਰਾ ਨਾਮ ਜੀ ਗੌਰਵ ਸਿੰਘ ਜੀ, ਮੈਂ ਜੀ ਜਲਾਲ ਖੇੜੇ ਤੋਂ ਜੀ। ਇਹੀ ਮਤਲਬ ਮੇਰੇ ਯਾਰ ਦੋਸਤ ਦਾ ਲਾਣੇਦਾਰ ਸੀ, ਉਹਦੇ ਗਲਤ ਟੀਕਾ ਲਾ ਕੇ ਹੀ ਉਹਨਾਂ ਦੀ ਡੈਥ ਕਰਤੀ ਜੀ। ਮਤਲਬ ਪੰਜ ਦਸ ਮਿੰਟ ਪਹਿਲਾਂ ਉਹਨਾਂ ਨੂੰ ਮਿਲੇ ਸੀ, ਮਤਲਬ ਉਹਨਾਂ ਦੀ ਸਿਚੁਏਸ਼ਨ ਠੀਕ ਸੀ ਜਮੀ ਸਹੀ।
ਮੇਰਾ ਨਾਮ ਗੁਰਜੰਟ ਸਿੰਘ ਹੈ, ਜਿਹਨੇ ਡੈਥ ਹੋਈ ਹੈ ਮੇਰੇ ਤਾਇਆ ਜੀ ਨੇ। ਮੈਂ ਘਰੋਂ ਰੋਟੀ ਲੈ ਕੇ ਆ ਰਿਹਾ ਸੀ ਤੇ ਮੈਂ ਪੰਜ ਮਿੰਟ ਪਹਿਲਾਂ ਤਾਏ ਨਾਲ ਗੱਲ ਕੀਤੀ। ਮੈਂ ਮੋਟਰਸਾਈਕਲ ਸਟੈਂਡ ਤੇ ਜਾ ਰਿਹਾ ਸੀ, ਮੈਂ ਤਾਏ ਨਾਲ ਗੱਲ ਕੀਤੀ, ਮੈਂ ਤਾਇਆ ਜੀ ਕਿਵੇਂ ਹੋ? ਤਾਏ ਨੂੰ ਕਹਿੰਦਾ ਕਿੱਥੋਂ ਜਾਂਟੀ? ਮੈਂ ਜੀ ਮੈਂ ਰੋਟੀ ਲੈ ਕੇ ਆ ਰਿਹਾ, ਮੈਂ ਥੱਲੇ ਆ ਸਾਈਕਲ ਸਟੈਂਡ 'ਚ। ਕਹਿੰਦਾ ਕੋਈ ਨਹੀਂ। ਮੈਂ ਯਾਰ ਉੱਪਰ ਜ- ਉੱਪਰ ਜਾ ਕੇ ਪੌੜੀਆਂ 'ਤੇ ਚੜ੍ਹਿਆ, ਜਾਣ ਸਾਰ ਮੈਨੂੰ ਪਤਾ ਲੱਗਿਆ ਡੈਥ ਹੋ ਗਈ। ਮੈਨੂੰ ਪਤਾ ਲੱਗਿਆ ਵੀ ਤਾਇਆ ਜੀ ਬਾਥਰੂਮ ਜਾ ਕੇ ਉਹਨਾਂ ਦੇ ਥੋੜ੍ਹਾ ਸਾਹ 'ਚ ਪ੍ਰੋਬਲਮ ਆਈ ਸੀ, ਡਾਕਟਰ ਨੇ ਇੱਕ ਟੀਕਾ ਲਾਇਆ, ਚਾਰ ਇਕੱਠੇ ਟੀਕੇ ਲਾ ਕੇ ਉਹ ਡੈਥ ਹੋ ਗਿਆ ਉਹਨਾਂ ਦੀ। ਪੰਜ ਮਿੰਟ 'ਚ ਬੰਦਾ ਪੂਰਾ ਹੋ ਗਿਆ। ਮੈਨੂੰ ਪੌੜੀਆਂ ਚੜ੍ਹਦੇ ਚੜ੍ਹਦੇ ਬੰਦਾ ਪੂਰਾ ਹੋ ਗਿਆ। ਤੇ
ਇਹਨਾਂ ਨੇ ਵਿੱਚ ਐ ਕਿਹਾ ਵੀ ਸਾਡੇ ਕੋਲ ਟੀਕਾ ਫਾਲਤੂ ਪੈਂਦੇ ਸੀ ਤਾਂ ਲਾਤਾ।
ਤੇ ਅਸੀਂ ਨੇ ਨਰਸ ਨੂੰ, ਅਸੀਂ ਨੇ ਦੋ ਘੰਟੇ ਬਾਅਦ ਨਰਸ ਆਏ, ਉਦੋਂ ਪੁੱਛਿਆ ਵੀ ਉਹਨੇ ਟੀਕਾ ਕਿਉਂ ਲਾਇਆ? ਕਹਿੰਦੀ ਪਾ ਇਹ ਇਹ ਟੀਕਾ ਇਹ ਟੀਕਾ ਕਹਿੰਦੀ ਫਾਲਤੂ ਜਨ ਤਾਂ ਲਾਤਾ ਕਹਿੰਦੀ, ਜੇ ਐ ਫਾਲਤੂ ਬੰਦੇ ਹੁਣ ਬੰਦੇ ਮਰਾਉਣ ਥੋੜੀ ਲਿਆਵਾਂਗੇ ਅਸੀਂ।
ਲੱਖਾਂ ਟੀਕਾ ਪਿਆ, ਸਾਰੇ ਲਾ ਦੇਣਗੇ ਮਰੀਜ਼ ਦੇ।
ਸਾਡੇ ਨੇ ਟੀਕੇ ਮਹਿੰਗੇ ਟੀਕੇ ਪਏ ਨੇ ਜੀ। ਕੰਮ ਸਾਡੇ ਦਿਨ ਚ ਅਸੀਂ ਦਿਹਾੜੀਆਂ ਕਰਦੇ, ਰਾਤ ਨੂੰ ਜਾ ਕੇ ਮਰੀਜ਼ਾਂ ਨੂੰ ਸਾਂਭਦੇ ਹਾਂ ਉਰੇ।
ਕਿਹੜੀ ਜਗ੍ਹਾ ਤੇ ਹੋ ਤੁਸੀਂ? ਕਿਹੜੇ ਹਸਪਤਾਲ 'ਚ ਹੋ?
ਰਜਿੰਦਰਾ ਹਸਪਤਾਲ ਹੈ, ਬਾਰਾਂ ਨੰਬਰ ਵਾਰਡ ਹੈ ਜੀ, ਅ, ਇੱਕ ਸੌ ਅਠਾਰਾਂ ਨੰਬਰ ਟੇਬਲ ਹੈ ਸਾਡਾ ਜੀ।
ਕੋਈ
ਹੁਣ ਤੱਕ ਕੋਈ ਪ੍ਰਸ਼ਾਸਨ ਆਇਆ ਤੁਹਾਡੇ ਕੋਲ ਗੱਲਬਾਤ ਨਹੀਂ
ਪ੍ਰਸ਼ਾਸਨ ਆਇਆ ਜੀ, ਪ੍ਰਸ਼ਾਸਨ ਬੁਲਾ ਕੇ ਉੱਧਰ ਲੈ ਜਾਂਦਾ ਜੀ ਸਾਨੂੰ ਬਾਅਦ ਵੀ ਇਹ ਸਰ ਨਾਲ ਗੱਲ ਕਰੋ, ਇਹ ਸਰ ਨਾਲ ਗੱਲ ਕਰੋ। ਡਾਕਟਰ ਕੋਈ ਨਹੀਂ ਪਹੁੰਚਿਆ ਉਰੇ। ਜਿਹੜੇ ਨਰਸਾਂ ਲੱਗੀਆਂ ਹੋਈਆਂ ਨੇ ਜੀ, ਕੋਈ ਪੰਜ ਪੜ੍ਹੀ ਆ, ਕੋਈ ਦਸ ਪੜ੍ਹੀ ਆ, ਉਹ ਚਿੱਟੇ ਉਹਨਾਂ ਨੂੰ ਪਾ ਦਿੰਦੇ ਕੋਟ ਉਹਨਾਂ ਦੇ। ਇਹੋ ਜਿਹੇ ਕੋਟ ਦਾ ਰਜਿੰਦਰਾ ਹਸਪਤਾਲ ਪੰਜ ਪੰਜ ਰੁਪਏ ਦੇ ਮਿਲਦੇ ਨੇ ਉੱਥੇ, ਉੱਥੇ ਸੰਡੇ ਸੇਲ 'ਚੋਂ ਮਿਲਦੇ ਨੇ ਜੀ।
ਤੁਹਾਡੀ ਮੰਗ ਕੀ ਹੈ ਪ੍ਰਸ਼ਾਸਨ ਤੋਂ?
ਸਾਡੀ ਮੰਗ ਹੈ ਸਾਨੂੰ ਭਾਵੇਂ ਮੇਰੇ ਡਾਕਟਰ ਨੂੰ ਗੱਲ ਕਰਾਓ ਜੀ ਵੀ ਕੀ ਪ੍ਰੋਬਲਮ ਹੈ, ਇਹ ਇਨਸਾਫ ਚਾਹੀਦਾ ਸਾਨੂੰ ਆਪਣਾ।
ਸੁਪਰਡੈਂਟ ਤੋਂ ਮੈਂ ਡਿਟੇਲਡ ਰਿਪੋਰਟ ਮੰਗੀ ਹੈ, ਮੇਰੇ ਕੋਲ ਰਿਪੋਰਟ ਆ ਜਾਂਦੀ ਹੈ, ਉਸ ਤੋਂ ਬਾਅਦ ਮੈਂ ਆਪਣਾ ਰਿਐਕਸ਼ਨ ਦੇਵਾਂਗਾ। ਜਿਹੜੀ ਤੁਸੀਂ ਗੱਲ ਕਹੀ ਹੈ, ਉਹਦੇ 'ਚ ਨਾ ਜੀ, ਮਤਲਬ ਜਿਹੜੇ ਮੈਂ ਕਹੂੰਗਾ ਕਿ ਜਿਹੜੇ ਪਚਾਨਵੇਂ ਪਰਸੈਂਟ ਜਾਂ ਇਸ ਤੋਂ ਵੀ ਜ਼ਿਆਦਾ ਅਠਾਨਵੇਂ ਪਰਸੈਂਟ ਡਾਕਟਰ ਤੇ ਨਰਸਾਂ ਆਪਣੀ ਡਿਊਟੀ ਤਨਦੇਹੀ ਨਾਲ, ਇਮਾਨਦਾਰੀ ਨਾਲ, ਆਪਣਾ ਪਰਿਵਾਰਕ ਮੈਂਬਰ ਸਮਝ ਕੇ ਸੇਵਾ ਭਾਵਨਾ ਕਰਦੇ ਆ। ਬਟ ਇੱਕ ਦੋ ਪਰਸੈਂਟ ਮਾੜੇ ਜਿਹੜੇ ਹੈਗੇ ਆ ਬੰਦੇ, ਉਹ ਹਰ ਪ੍ਰੋਫੈਸ਼ਨ 'ਚ ਹੁੰਦੇ ਆ, ਡਾਕਟਰਾਂ 'ਚ ਵੀ, ਨਰਸਾਂ 'ਚ ਵੀ। ਅਹ ਗੁੱਸਾ ਨਾ ਕਰਨਾ, ਇੱਕ ਦੋ ਪ- ਪੱਤਰਕਾਰ ਵੀ ਹੁੰਦੇ ਆ ਜਿਹੜੇ।
ਹਾਂ, ਸਹੀ ਗੱਲ, ਸਾਰਾ ਡਿਪਾਰਟਮੈਂਟ।
ਹਾਂ, ਇਹ ਹਰ ਥਾਂ ਤੇ ਹੁੰਦੇ ਆ। ਪ੍ਰੋਫੈਸਰ ਲੈ ਲਓ ਜੇ, ਪੋਲੀਟੀਸ਼ੀਅਨ ਵੀ ਹੁੰਦੇ, ਪੋਲੀਟੀਸ਼ੀਅਨ 'ਚ ਗਿਣਤੀ ਜ਼ਿਆਦਾ ਹੁੰਦੀ ਹੈ ਸ਼ਾਇਦ ਇਸ ਤੋਂ। ਤੇ ਇਹ ਇਸ ਕਰਕੇ ਇਹ ਆਪਾਂ ਇਹ ਨਹੀਂ ਕਹਿ ਸਕਦੇ ਵੀ ਸਾਰੇ ਮਾੜੇ ਆ, ਲੇਕਿਨ ਇਹ ਮਾੜੀ ਗੱਲ ਹੈ, ਨਹੀਂ ਹੋਣੀ ਚਾਹੀਦੀ ਹਸਪਤਾਲ 'ਚ, ਬਿਲਕੁਲ ਨਹੀਂ ਹੋਣੀ ਚਾਹੀਦੀ, ਕਿਉਂਕਿ ਸਾਡੇ ਕੋਲ ਤਾਂ ਲੋਕ ਆਉਂਦੇ ਕਿਸੇ ਨਾ ਕਿਸੇ ਦੁੱਖ ਕਰ ਦੁੱਖ ਤਕਲੀਫ ਕਰਕੇ ਆਉਂਦੇ ਆ। ਤੋ ਸਾਡਾ ਕੰਮ ਹੈ ਕਿ ਉਹਨਾਂ ਦਾ ਦੁੱਖ ਨਿਵਾਰਨ ਕਰਨਾ, ਉਹਨਾਂ ਨਾਲ ਹਮਦਰਦੀ ਨਾਲ, ਕੰਪੈਸ਼ਨ ਨਾਲ, ਪਿਆਰ ਨਾਲ ਉਹਨਾਂ ਨੂੰ ਇੱਕ ਸ- ਮਤਲਬ ਜਿਹੜਾ ਹੈਗਾ ਉਹਨਾਂ ਨੂੰ ਇੱਕ ਅੱਛਾ ਸੇਵਾ ਭਾਵ ਨਾਲ ਕੰਮ ਕਰਨਾ। ਸਾਡੇ ਅਹ, ਜਿਹੜਾ ਸਟਾਫ ਹੈ, ਉਹਨਾਂ ਨੂੰ ਮੈਂ ਕਹਿੰਦਾ ਵੀ ਰਹਿੰਦਾ ਔਰ ਸੈਂਸਿਟਿਵ ਵੀ ਹੈ, ਔਰ ਮੈਂ ਰਿਪੋਰਟ ਮੰਗੀ ਹੈ ਔਰ ਮੈਂ ਸਮੇਂ ਤੋਂ ਸਮੇਂ ਐਕਸ਼ਨ ਵੀ ਲਿਆ ਲੋਕਾਂ ਦੇ ਖਿਲਾਫ।
ਐਂਬੂਲੈਂਸ।